ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖਣਗੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ। ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਜਿਹੜੀ ਵਿਜ਼ਿਟ ਹੈਗੀ ਆ ਦੋਸਤੋ, ਆਪਣੀ ਪਿੰਡ ਸ਼ਹਿਰ ਭਿੱਖੀਵਿੰਡ ਹੈਗੀ ਆ। ਖਾਸ ਭਿੱਖੀਵਿੰਡ ਤੁਸੀਂ ਵਿਜ਼ਿਟ ਕਰਨੀ ਆ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਆ ਜੀ। ਪਸ਼ੂ ਜਿਹੜੇ ਆ ਦੋਸਤੋ, ਤੁਹਾਨੂੰ ਤੁਹਾਨੂੰ ਆਪਾਂ ਤਿੰਨ ਦਿਖਾਵਾਂਗੇ। ਮੱਝਾਂ ਝੋਟੀਆਂ ਹੋਣਗੀਆਂ, ਤਕਰੀਬਨ ਝੋਟੀਆਂ ਦੇ ਵਿੱਚ ਹੀ ਪੈਂਦੀਆਂ, ਕੋਈ ਪਹਿਲਣਾ ਦੂਜਣਾ ਝੋਟੀਆਂ ਹੋਣਗੀਆਂ। ਠੀਕ ਆ। ਤੇ ਪ੍ਰੋਪਰ ਗੱਲਬਾਤ ਤੁਸੀਂ ਕਰਨ ਤੋਂ ਬਾਅਦ ਜਿਹੜਾ ਪਸ਼ੂ ਖਾਸ ਤੌਰ ਤੇ ਸੂਇਆ ਹੈਗਾ ਜਾਂ ਸੂਣ ਵਾਲਾ ਬਿਲਕੁਲ ਤਿਆਰੀ ਦੇ ਵਿੱਚ ਆ, ਟਿੱਪ ਕੇ ਤਸੱਲੀ ਕਰ ਲਿਓ। ਜਿਹੜਾ ਸੂਇਆ ਖਾਸ ਤੌਰ ਤੇ ਦੋ ਟਾਈਮ ਦੀ ਚੁਆਈ ਕਰ ਲਿਓ। ਠੀਕ ਆ। ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਲਿਓ। ਤੇ ਅੱਜ ਦੋਸਤੋ ਦਸ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਜਿਹੜਾ ਨੋਟ ਕਰ ਲਿਓ। ਸਮਾਂ ਤਕਰੀਬਨ ਜਿਹੜਾ ਦੋਸਤੋ ਸਾਢੇ ਗਿਆਰਾਂ ਵਜੇ ਦਾ ਮਾਰਨਿੰਗ ਦਾ ਹੈਗਾ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਐਨੀਮਲਸ ਦੀ। ਚੱਲਦੇ ਹਾਂ ਵੀਰ ਹੁਣਾਂ ਦੇ ਕੋਲ। ਅ, ਸਭ ਤੋਂ ਪਹਿਲਾਂ ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਕੀ ਹਾਲ ਚਾਲ?
ਬਹੁਤ ਵਧੀਆ, ਬੜੇ ਚਿਰ ਬਾਅਦ ਦਰਸ਼ਨ ਹੋਏ ਹੈ।
ਹਾਂਜੀ।
ਠੀਕ ਆ। ਅੱਛਾ, ਇੱਕ ਵੀਰ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ।
ਮੇਰਾ ਨਾਮ ਹੈ ਜੀ ਸੁੱਖ ਗਿੱਲ।
ਹਾਂਜੀ।
ਆਪਣਾ ਭਿੱਖੀਵਿੰਡ ਸ਼ਹਿਰ ਦੇ ਵਿੱਚ ਹੀ ਹੈ ਤੇ ਤਹਿਸੀਲ ਪੱਟੀ ਹੈ, ਜ਼ਿਲ੍ਹਾ ਤਰਨਤਾਰਨ, ਪੱਟੀ ਰੋਡ ਦੇ ਉੱਪਰ।
ਹਾਂਜੀ। ਠੀਕ ਆ। ਪੱਟੀ ਰੋਡ ਦੇ ਉੱਪਰ।
ਹਾਂਜੀ।
ਤੇ ਸੁੱਖ ਬਾਈ, ਪਸ਼ੂ ਅੱਜ ਤਿੰਨ ਨੇ ਆਪਣੇ ਕੋਲ।
ਹਾਂਜੀ।
ਠੀਕ ਆ। ਤੇ ਮੱਝਾ ਝੋਟੀਆਂ ਨਾਰਮਲ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ।
ਹਾਂਜੀ ਹਾਂਜੀ ਬਿਲਕੁਲ।
ਠੀਕ ਆ। ਤੇ ਦੋਸਤੋ, ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਜਿਹੜੇ ਆ ਦੋਸਤੋ ਬਿਲਕੁਲ ਇਨ ਬਿਨ ਜਿਹੜੇ ਇਸੇ ਤਰ੍ਹਾਂ ਦੇ ਅ, ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਝੋਟੀਆਂ ਵੀ ਅ, ਜ਼ਿਆਦਾਤਰ ਝੋਟੀਆਂ ਮੱਝਾਂ ਦਾ ਕੰਮ ਹੈਗਾ। ਠੀਕ ਆ। ਤੇ ਅ, ਸੁੱਖ ਭਾਈ, ਅ, ਪਹਿਲੇ ਨੰਬਰ ਤੇ ਇਹ ਜਿਹੜੀ ਆਪਣੇ ਕੋਲ ਆ ਗਈ ਹੈ ਝੋਟੀ, ਕੀ ਡਿਟੇਲ ਆ ਵੀਰੇ ਇਸਦੀ?
ਹਾਂਜੀ। ਇਹ ਦੂਜਾ ਸੂਆ ਜੀ, ਪਰਸੋਂ ਦੀ ਸੂਈ ਆ।
ਠੀਕ ਹੈ ਜੀ। ਠੀਕ ਹੈ ਜੀ।
ਨੌ ਲੀਟਰ ਬੋਲਾ ਹੋਊਗਾ ਇਸ ਵੇਲੇ।
ਠੀਕ ਹੈ ਜੀ।
ਹਾਂਜੀ।
ਬੱਚਾ ਨੀਚੇ ਕੀ ਆ ਗਿਆ ਜੀ?
ਕੱਟੀ ਹੈ ਜੀ।
ਹੂੰ ਬੱਚਾ ਜਿਹੜਾ ਦੋਸਤੋ ਨੀਚੇ ਕੱਟੀ ਆ। ਠੀਕ ਆ। ਤੇ ਪਰਸੋਂ ਦੀ ਸੂਈ ਹੈ ਨਾ ਜੀ? ਤੇ ਸੂਆ ਦੂਜਾ ਹੀ ਹੈ ਜੀ?
ਹਾਂਜੀ, ਦੂਜਾ।
ਠੀਕ ਆ। ਸੂਆ ਦੂਜਾ, ਠੀਕ ਆ। ਪਰਸੋਂ ਦੀ ਸੂਈ ਆ, ਮਗਰ ਜਿਹੜੀ ਫੀਮੇਲ ਕਾਫ ਆ। ਤੇ ਝੋਟੀ ਬੇਸ਼ੱਕ ਜਿਹੜਾ ਦੋਸਤੋ ਤੁਸੀਂ ਪੂਰਾ ਬਾਡੀ ਸਟਰਕਚਰ ਇੱਕ ਵਾਰੀ ਦੇਖ ਲਓ। ਠੀਕ ਆ। ਤੇ ਆਹ ਫੇਸ ਕੁਆਲਿਟੀ ਜੇ, ਸਿੰਗਾ ਸੁੰਗਾ ਦੀ ਬਣਤਰ ਦੇਖ ਲਓ। ਠੀਕ ਆ। ਮੱਥਾ ਬੱਲਾ ਗ੍ਰੇਡਡ ਦੇ ਵਿੱਚ ਆ ਜਾਂਦੀ ਹੈ ਝੋਟੀ, ਜੇਕਰ ਆਪਾਂ ਨਾਰਮਲੀ ਗੱਲ ਕਰੀਏ ਤੇ। ਠੀਕ ਆ। ਆ ਕਰੋ ਚੈੱਕ ਜੀ। ਠੀਕ ਆ। ਖੁਰ ਜਿਹੜੇ ਆਪਾਂ ਨਾਰਮਲੀ ਗੱਲ ਕਰ ਲੈਂਦੇ ਹਾਂ ਦੋਸਤੋ, ਖੁਰ ਬੇਸ਼ੱਕ ਵਾਈਟ ਹੈਗੇ ਆ, ਪਰ ਗ੍ਰੇਡਡ ਦੇ ਵਿੱਚ ਝੋਟੀ ਆ। ਝੋਟੀ ਬਹੁਤ ਸੋਹਣੀ ਆ, ਫੱਬ ਰੱਬ ਪੂਰੀ ਹੈਗੀ ਆ। ਠੀਕ ਆ। ਪਿੱਠ ਪੁੱਠੇ ਤੋਂ ਤੁਸੀਂ ਨਾਰਮਲ ਜਿਹੜੀ ਆ ਦੇਖ ਸਕਦੇ ਹੋ। ਤੇ ਰਾਜੀ ਝੋਟੀ ਆ। ਮਗਰ ਵੀ ਜਿਹੜੀ ਫੀਮੇਲ ਕਾਫ ਆ, ਮੋਸਟਲੀ ਕਈ ਵਾਰ ਵੀਰਾਂ ਦੀ ਹਰ ਇੱਕ ਦੀ ਆਪੋ ਆਪਣੀ ਚੁਆਇਸ ਹੁੰਦੀ ਆ ਵੀ ਜੇਕਰ ਪਸ਼ੂ ਖਰੀਦਦੇ ਆ ਤਾਂ ਮਗਰ ਕੱਟੀ ਵੀ ਹੋਣੀ ਚਾਹੀਦੀ। ਇਸ ਮਗਰ ਜਿਹੜੀ ਕੱਟੀ ਆ, ਥਣਾ ਥੁਣਾ ਦਾ ਸਾਈਜ਼ ਚੰਗਾ, ਅਡਰ ਬਿਲਕੁਲ ਚੌਰਸ ਲੇਵਾ ਤੇ ਹੈ ਨਿੱਗਰ ਲੇਵੇ ਦੀ ਆ। ਠੀਕ ਆ। ਫਿਕਸ ਅਡਰ ਹੈਗਾ, ਜਿਹੜਾ ਮੈਂ ਆਪਾਂ ਕਹਿ ਲਈਏ ਵੀ ਫਿਕਸ ਅਡਰ ਦੇ ਵਿੱਚ ਆ।
ਠੀਕ ਆ। ਬਾਕੀ ਆ ਬੈਕ ਸਾਈਡ ਤੋਂ ਥਣਾਂ ਦੀ ਜਿਹੜੀ ਕੁਆਲਿਟੀ ਹੈਗੀ ਆ, ਆਹ ਸ਼ੇਪ ਹੈਗੀ ਥਣਾਂ ਦੀ। ਤੇ ਓਕੇ ਸੁੱਖ ਬਾਈ, ਮੁੱਲ ਕਿੰਨਾ, ਡਿਮਾਂਡ ਕਿੰਨੀ ਵੀਰਾਂ ਦੀ?
ਇਹਦੀ ਡਿਮਾਂਡ ਹੈਗੀ ਬਾਨਵੇਂ ਹਜ਼ਾਰ, ਨੱਬੇ ਹਜ਼ਾਰ ਚੋਂ ਦੋ ਹਜ਼ਾਰ ਛੱਡਾਂਗੇ,
ਠੀਕ ਹੈ ਜੀ, ਕੋਈ ਲੈਸ ਲੂਸ? ਨੱਬੇ ਹਜ਼ਾਰ, ਅਠਾਸੀ ਦੀ ਹੁੰਦੀ ਹੈ ਜੀ।
ਅਠਾਸੀ ਹਜ਼ਾਰ ਦੀ। ਹਾਂ ਨਾ,
ਠੀਕ ਆ। ਤੇ ਸੁੱਖ ਬਾਈ, ਇੱਕ ਇਹ ਕਨਫਰਮ ਕਰਾ ਦਿਓ, ਹੁਣ ਕਿੰਨੇ ਕੁ ਡੰਗ ਦੀ ਜਿਹੜੀ ਚਵਾਈ ਕੀਤੀ ਹੈ, ਬੌਲੇ ਦੇ ਵਿੱਚ ਕਿੰਨਾ ਹਾਜ਼ਰ ਆ ਇਸ ਟਾਈਮ?
ਨੌ ਲੀਟਰ ਹਾਜ਼ਰ ਹੈ, ਤੋਲ ਕੇ ਦੇਵਾਂਗੇ, ਕੰਡੇ ਤੋਂ ਤੋਲ ਕੇ ਦੇਵਾਂਗੇ।
ਨੌ ਨੌ ਠੀਕ ਹੈ ਭਰਾ। ਸੋ ਦੋਸਤੋ, ਨੌ ਲੀਟਰ ਜਿਹੜਾ ਬਿਲਕੁਲ ਹਾਜ਼ਰ ਆ ਬੌਲੇ ਦੇ ਵਿੱਚ ਆ। ਇੱਕ ਵਾਰੀ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਫੇਰ ਦੇਖ ਲਓ, ਕਿਉਂਕਿ ਸਾਈਜ਼ ਦੇਖ ਲਓ ਥਣਾਂ ਦਾ, ਪੂਰੀ ਤਸੱਲੀ ਨਾਲ ਦੇਖ ਲਓ, ਉਸ ਤੋਂ ਬਾਅਦ ਤੁਸੀਂ ਸੌਦਾ ਕਰ ਲਿਓ, ਠੀਕ ਆ। ਓਕੇ, ਤੇ ਇਸ ਤੋਂ ਬਾਅਦ ਜਿਹੜੀ ਨੈਕਸਟ ਅੱਗੇ ਝੋਟੀ ਆ ਗਈ ਵੀਰ, ਇਹਦੇ ਪਾਈਏ ਚਰਨਾ, ਕੀ ਡਿਟੇਲ ਇਹਦੀ?
ਪਹਿਲਾ ਸੂਆ ਜੀ, ਸੂਣ ਵਾਲੀ ਹੈ, ਤਿਆਰ ਹੀ ਹੈ, ਬਸ ਅੱਜ ਸੂਏ ਕੱਲ੍ਹ ਸੂਏ।
ਠੀਕ ਹੈ, ਠੀਕ ਹੈ ਜੀ। ਪਹਿਲਾਂ ਝੋਟੀ ਆ ਦੋਸਤੋ, ਠੀਕ ਆ। ਤਕਰੀਬਨ ਜੇਕਰ ਆਪਾਂ ਗੱਲ ਕਰੀਏ ਤੇ ਮਾਰਕਿੰਗ ਜਿਹੜੀ ਹੈਗੀ ਹੈ ਬੇਸ਼ੱਕ ਹੈਗੀ ਹੈ, ਪਰ ਗ੍ਰੇਡਡ ਝੋਟੀਆਂ ਨੇ, ਝੋਟੀਆਂ ਸੋਹਣੀਆਂ ਕਵਾਂਗੇ, ਬਿਲਕੁਲ ਨਿੱਗਰ ਝੋਟੀਆਂ ਹੋਣਗੀਆਂ, ਠੀਕ ਆ। ਤੇ ਨਾਰਮਲੀ ਕੁਆਲਿਟੀ ਜਿਹੜੀ ਹੈਗੀ ਦੋਸਤੋ, ਬੇਸ਼ੱਕ ਤੁਸੀਂ ਵੇਖ ਸਕਦੇ ਹੋ ਹਵਾਨੇ ਦੀ, ਸੂਹ ਤੇ ਨਿਸ਼ਾਨ ਹੈਗਾ ਪ੍ਰੋਪਰ। ਕਈ ਵਾਰ ਪਸ਼ੂ ਜਿਹੜਾ ਦੋਸਤੋ ਪੰਜ ਕਲਿਆਣਾ ਹੁੰਦਾ, ਕਈ ਵਾਰ ਪਸ਼ੂ ਨੀਲੀ ਰਾਵੀ ਦੇ ਵਿੱਚ ਕ੍ਰੋਸ ਅੰਗ ਦੇ ਵਿੱਚ ਹੁੰਦਾ, ਨਿਸ਼ਾਨ ਮਾਰਕਿੰਗ ਜਿਹੜੀ ਲੈ ਕੇ ਆ ਜਾਂਦਾ, ਠੀਕ ਆ। ਉਸ ਅਕੋਰਡਿੰਗ ਤੁਸੀਂ ਜਿਹੜੀ ਇਹ ਝੋਟੀ ਖਰੀਦ ਸਕਦੇ ਹੋ। ਪਹਿਲਾਂ ਝੋਟੀ ਸੂਣ ਜਾ ਰਹੀ ਆ। ਪਿੱਠ ਪੁੱਠੇ ਦੀ ਤੁਸੀਂ ਦੇਖੋਗੇ ਚੜਾਈ ਪੂਰੀ ਹੈਗੀ ਆ, ਬਿਲਕੁਲ ਜਿਹੜੀ ਆ ਗੋਲ ਵਜਨ ਦੇ ਵਿੱਚ ਝੋਟੀ ਆ, ਫਿਕਸ ਆਰਡਰ ਆ। ਤੇ ਕੁਆਲਿਟੀ ਜਿਹੜੀ ਹੈਗੀ ਹਵਾਨੇ ਦੀ ਬਿਲਕੁਲ ਤੁਹਾਡੇ ਸਾਹਮਣੇ, ਥਣ ਬਿਲਕੁਲ ਮੁੱਠੀ ਵਾਲਾ, ਠੀਕ ਆ। ਆ ਸੁੱਖ ਭਾਈ, ਨਾਲ ਦੀ ਨਾਲ ਦੱਸੀ ਜਾਈਏ ਵੀ ਸਮਾਂ ਕਿੰਨਾ ਕੁ ਤਕਰੀਬਨ ਲੈ ਜਾਊਗੀ?
ਇਹ ਇੱਕ ਦੋ ਦਿਨ ਲਊਗੀ, ਬਿਲਕੁਲ ਤਿਆਰੀ ਦੇ ਵਿੱਚ ਹੈ।
ਇੱਕ ਦੋ ਦਿਨ ਲਊਗੀ। ਠੀਕ ਹੈ ਜੀ, ਕੋਈ ਨਹੀਂ ਕੋਈ ਨਹੀਂ। ਆਹ ਦੇਖੋ ਜੀ, ਠੀਕ ਹੈ ਬਾਈ ਸੁੱਖ, ਲੈ ਜਾਓ ਧਿਆਨ ਨਾਲ। ਠੀਕ ਆ, ਸਮਾਂ ਜਿਹੜਾ ਦੋਸਤੋ ਬਿਲਕੁਲ ਜਿਹੜਾ ਕਨਫਰਮ ਕਰ ਲਓ, ਦੋ ਕੁ ਦਿਨ ਦਾ ਸਮਾਂ ਹੈਗਾ। ਬਾਕੀ ਜੇਕਰ ਸਫ਼ਰ ਦੇ ਦੌਰਾਨ ਕੋਈ ਦੂਰ ਨੇੜੇ ਜਾਂਦੀ ਆ, ਹੋ ਸਕਦਾ ਬਿਲਕੁਲ ਦੋਸਤੋ ਜਾਂਦੇ ਆ ਪਸ਼ੂ ਸੂਪੇ, ਇੱਥੇ ਆ ਕੇ ਇਹ ਸਿਚੁਏਸ਼ਨ ਦੇ ਵਿੱਚ ਆ ਕੇ ਜਿਹੜਾ ਪਸ਼ੂ ਦਾ ਕੁਛ ਕਿਹਾ ਨਹੀਂ ਜਾ ਸਕਦਾ। ਦੋ ਚਾਰ ਦਿਨ ਦਾ ਸਮਾਂ ਜਿਹੜਾ ਸੂ ਵੀ ਸਕਦਾ ਪਹਿਲਾਂ, ਬਾਕੀ ਦੋ ਚਾਰ ਦਿਨ ਦੋ ਦਿਨ ਲੈ ਕੇ ਵੀ ਜਾ ਸਕਦੀ ਆ। ਤੇ ਸੁੱਖ ਭਾਈ, ਇਹਦਾ ਮੁੱਲ ਰਹਿ ਗਿਆ, ਮੁੱਲ ਜ਼ਰੂਰ ਦੱਸ ਦਿਓ ਵੀਰੇ।
ਇਹਦਾ ਮੁੱਲ ਹੈ ਪਚਾਸੀ ਹਜ਼ਾਰ ਰੁਪਏ।
ਪਚਾਸੀ ਆ,
ਹਾਂਜੀ, ਬਿਆਸੀ ਹਜ਼ਾਰ ਦੀ ਹਾਂ ਨਾ ਦਵਾਂ।
ਠੀਕ ਹੈ ਜੀ। ਬਿਆਸੀ ਹਜ਼ਾਰ ਦੀ ਜਿਹੜੀ ਆ ਦੋਸਤੋ ਜੈਸ ਨੋ ਹੈਗੀ ਆ, ਠੀਕ ਆ। ਮੁੱਲ ਜਿਹੜੀ ਡਿਮਾਂਡ ਆ ਪਚਾਸੀ ਹਜ਼ਾਰ ਇਸ ਝੋਟੀ ਦੀ, ਠੀਕ ਆ। ਬਾਕੀ ਹਰ ਪੱਖੋਂ ਕਿਸੇ ਪਾਸੋਂ ਖੁੰਝੀ ਨਹੀਂ ਹੈਗੀ ਝੋਟੀ ਪ੍ਰੋਪਰ। ਜੇਕਰ ਆਪਾਂ ਦੇਖੀਏ ਪਿੱਠ ਪੁੱਠਾ ਤੁਸੀਂ ਵੇਖ ਲਓ, ਪੁੜੇ ਪਾੜੇ ਨਵਾਏ ਆ, ਤਕਰੀਬਨ ਇੱਕ ਦੋ ਦਿਨ ਦਾ ਸਮਾਂ ਲੈ ਕੇ ਜਾਊਗੀ, ਠੀਕ ਆ।
ਆਹ ਦੇਖੋ, ਠੀਕ ਆ। ਤੇ ਇਸ ਤੋਂ ਬਾਅਦ ਅਗਲੀ ਜਿਹੜੀ ਮੱਝ ਆ ਗਈ ਵੀਰ ਸੁੱਖ ਬਈ, ਇਹ ਬਿਲਕੁਲ ਬਲੈਕ ਹੀ ਆ ਗਈ ਹੈ ਨਾ, ਜੈਡ ਬਲੈਕ ਹੀ ਆ ਗਈ ਸਾਰੀ।
ਹਾਂਜੀ, ਜੈਡ ਬਲੈਕ ਆ ਜੀ।
ਤੇ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ,
ਤੇ ਦਿਨ ਕਿੰਨੇ ਕੁ ਲੈ ਜੂ ਅਜੇ?
ਦਿਨ ਇਹਨੇ ਦਸ ਲਏ ਨੇ।
ਠੀਕ ਹੈ ਜੀ, ਦਸ ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਲੈ ਜੂਗੀ। ਬਿਲਕੁਲ ਜੇਕਰ ਆਪਾਂ ਕਹਿ ਲਈਏ ਨਾ, ਪੂਛ ਵਿੱਚ ਇੱਕ ਵੀ ਵਾਲ ਵਾਈਟ ਨਹੀਂ ਹੈਗਾ, ਵੀ ਬਿਲਕੁਲ ਜੈਡ ਬਲੈਕ ਆਪਾਂ ਕਵਾਂਗੇ ਝੋਟੀ ਨੂੰ। ਤੇ ਸੂਆ ਦੂਜਾ ਦੱਸਿਆ ਜੀ?
ਤੀਜਾ ਤੀਜਾ
ਤੀਜਾ ਸੂਆ, ਠੀਕ ਆ। ਆ ਕਰੋ ਚੈੱਕ ਜੀ, ਆਹ ਫੇਸ ਕੁਆਲਿਟੀ ਤੋਂ, ਠੀਕ ਆ। ਸਿੰਗਾਂ ਸੁੰਗਾਂ ਦੀ ਬਣਤਰ ਦੇਖ ਲਓ, ਆਹ ਥਣ ਹੈਗਾ ਜੀ, ਠੀਕ ਆ। ਸਾਈਜ਼ ਵੀ ਥਣ ਦਾ ਜਿਹੜਾ ਬਿਲਕੁਲ ਧਿਆਨ ਦੇ ਨਾਲ ਦੇਖ ਲਓ। ਤੇ ਦਿਨ ਬਈ ਹਜੇ ਨੈਟ ਕਿੰਨੇ ਕੁ ਲੈ ਜਾਊਗੀ ਵੀ, ਜਿਵੇਂ ਤਿਆਰੀ ਦੇ ਵਿੱਚ ਤਾਂ ਲਾਏ ਲੋਏ ਤੇ ਪਈ ਹਜੇ ਦਸ ਕੁ ਦਿਨ,
ਦਸ ਕੁ ਦਿਨ ਹੀ, ਦਸ ਦਸ ਕੁ ਦਿਨ ਲਊਗੀ। ਹਾਂਜੀ, ਲਾਏ ਪਈ ਆ,
ਬਿਲਕੁਲ ਦਸ ਕੁ ਦਿਨ ਸਮਾਂ ਲੈ ਜਾਊ। ਬੋਡੀ weight ਪੂਰਾ ਹੈਗਾ ਦੋਸਤੋ। ਕੱਦ ਕਾਠ ਜਿਵੇਂ ਆਪਾਂ ਗੱਲ ਕਰ ਲਈਏ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ।
ਵੱਡੇ ਕੱਦ ਦੀ ਹੈ।
ਵੱਡੇ ਕੱਦ ਕੱਦ ਕਾਠ ਦੇ ਵਿੱਚ ਆ। ਜਦੋਂ ਆਪਾਂ ਇੰਨੀ ਗੱਲ ਕਹਿ ਦਈਏ ਤੇ ਪਸ਼ੂ ਵੱਡੇ ਕੱਦ ਕਾਠ ਦੇ ਵਿੱਚ ਹੋ ਜਾਂਦਾ, ਠੀਕ ਆ। ਤੇ ਬਾਕੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਹਾਂ ਤਸੱਲੀ ਦੇ ਨਾਲ, ਠੀਕ ਆ। ਬੋਡੀ weight ਪੂਰਾ ਹੈਗਾ, ਭਾਰੀ ਸਰੀਰਕ ਪੱਖੋਂ ਵੇਖੀਏ ਤੇ ਭਾਰੀ ਸਰੀਰ ਦੀ ਆ, ਤੇ ਹੈ ਵੀ ਬਿਲਕੁਲ ਜੈਡ ਬਲੈਕ ਆ, ਠੀਕ ਆ। ਤੇ ਬਾਕੀ ਥਣ ਥੁਣ ਦਾ ਸਾਈਜ਼ ਬਿਲਕੁਲ ਪੱਧਰ ਲੇਵਾ ਜਿਹੜਾ ਵਿਖਾਉਂਦੀ ਹੈ। ਕਿਸੇ ਪਾਸਿਓਂ ਦੋਸਤੋ ਪਸ਼ੂ ਦੇ ਵਿੱਚ ਕੋਈ ਉਹ ਨਹੀਂ ਹੋਵੇਗਾ, ਕੋਈ ਬਾਅਦ ਘਾਟ, ਕੋਈ ਸਾਈਡ ਰੱਖਣ ਵਾਲਾ ਕੰਮ ਨਹੀਂ ਹੋਵੇਗਾ। ਤੇ ਠੀਕ ਆ, ਬੈਕ ਸਾਈਡ ਤੋਂ ਜਿਹੜਾ ਹਵਾਨਾ ਹੈਗਾ ਜ਼ਰੂਰ ਦੇਖ ਲਓ ਜੀ, ਠੀਕ ਆ। ਤੇ ਸੁਖਪਾ ਇਹਦਾ ਫਿਰ ਕੀ ਲੈ ਦੇ ਕਰਦੇ ਅੱਜ ਸਮੇਂ?
ਇਹਦਾ ਅੱਜ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ, ਉਹਦੇ ਵਿੱਚ ਪੰਜ ਹਜ਼ਾਰ ਛੱਡਾਂਗੇ, ਇੱਕ ਦਸ ਦੀ ਦੇਵਾਂਗੇ ਜੇ ਸੂਪੀ ਸੂਈ ਦਾ ਹੋਰ ਮੁੱਲ ਹੋਊ।
ਠੀਕ ਹੈ ਜੀ, ਠੀਕ ਹੈ। ਬਸ ਸੂਈ ਦਾ ਹੋਰ ਹਜੇ ਦਸ ਦਿਨ ਲੈ ਕੇ ਜਾਂਦੀ ਹੈ, ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਤਿੰਨ ਐਨੀਮਲ ਅਬੀਰ ਦੇ ਕੋਲ ਨੇ, ਸੁੱਖ ਬਾਈ ਦਾ ਨਾਮ ਆ, ਤੇ ਤੁਸੀਂ ਸੰਪਰਕ ਕਰਕੇ ਜਿਹੜਾ ਵੀ ਐਨੀਮਲ ਤੁਹਾਨੂੰ ਪਸੰਦ ਆਉਂਦਾ, ਠੀਕ ਆ। ਤੇ ਝੋਟੀ ਤਕਰੀਬਨ ਦੋ ਪਹਿਲਾਂ ਵੀ ਤੁਹਾਨੂੰ ਦਿਖਾਈਆਂ ਨੇ, ਇੱਕੋ ਜਿਹੇ ਸਾਈਜ਼ ਦੀਆਂ ਨੇ, ਮੀਡੀਅਮ ਹਾਈਟ ਦੇ ਵਿੱਚ, ਮੀਡੀਅਮ ਹਾਈਟ ਤੋਂ ਪਲੱਸ ਕਵਾਂਗੇ। ਝੋਟੀਆਂ ਬਿਲਕੁਲ ਨਿੱਗਰ ਨੇ, ਰਾਜੀ ਨੇ। ਇੱਕ ਜਿਹੜੀ ਲਾਸਟ ਤੇ ਤੁਹਾਨੂੰ ਦਿਖਾਈਏ ਤੀਜੇ ਨੰਬਰ ਤੇ, ਇਹ ਵੀ ਝੋਟੀ ਕਾਇਮ ਹੈਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਪੁੱਠੇ ਪੱਟ ਦੀ ਚੌੜਾਈ ਚੰਗੀ ਆ। ਬਾਕੀ ਵੀਰਾਂ ਦਾ ਵੀ ਇੱਕ ਲੱਖ ਦਸ ਹਜ਼ਾਰ ਜਿਹੜੀ ਕੀਮਤ ਆ, ਠੀਕ ਆ। ਬਾਕੀ ਲੈ ਦੇ ਮੌਕੇ ਦੀ ਆ ਵੀ ਕਿੰਨਾ ਕੁ ਉੱਪਰ ਹੇਠਾਂ ਹੋ ਜਾਊਗਾ, ਉਹ ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਤੇ ਸੁੱਖ ਇੱਕ ਵੀਰ ਨੰਬਰ ਜ਼ਰੂਰ ਦੱਸ ਦੇ।
ਨੰਬਰ ਅਠਾਨਵੇਂ ਇੱਕ ਤਰਤਾਲੀ ਅਠਾਨਵੇਂ ਇੱਕ ਸਤਾਨਵੇਂ
ਅਠਾਨਵੇਂ ਇੱਕ ਤਰਤਾਲੀ ਅਠਾਨਵੇਂ ਇੱਕ ਸਤਾਨਵੇਂ, ਠੀਕ ਹੈ।
ਅਠਾਨਵੇਂ ਇੱਕ ਸਤਾਨਵੇਂ।
ਆਹ ਦੇਖੋ ਜੀ, ਨੰਬਰ ਜਿਹੜੇ ਆ ਦੋਸਤੋ ਆਪਾਂ ਹਰ ਵਾਰ ਦੀ ਤਰ੍ਹਾਂ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਤੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।